ਸਾਡੇ ਦੇਸ਼ 'ਚ ਸਰਕਾਰੀ ਦਫ਼ਤਰਾਂ ਦਾ ਹਾਲ ਬਿਲਕੁਲ ਰੱਬ ਭਰੋਸੇ ਹੀ ਚੱਲਦਾ ਹੈ, ਕਿਉਂਕਿ ਇਹ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੇ ਸਰਕਾਰੀ ਬਾਬੂ ਬੈਠੇ ਹੁੰਦੇ ਆ, ਉਹਨਾਂ ਦੇ ਹਰ ਮਹੀਨੇ ਜੇਬ ਦੇ ਵਿੱਚ ਤਨਖਾਹਾਂ ਆ ਜਾਂਦੀਆਂ, ਬਸ ਉਹਨਾਂ ਨੂੰ ਇਹਨਾਂ ਤੱਕ ਹੀ ਮਤਲਬ ਰਹਿੰਦਾ ਹੈ। ਆਮ ਲੋਕਾਂ ਦੀ ਖੱਜਲ ਖਵਾਰੀ ਉੱਥੇ ਕਿੰਨੀ ਕੁ ਹੁੰਦੀ ਹੈ, ਇਸ ਚੀਜ਼ ਦੇ ਨਾਲ ਕਿਸੇ ਨੂੰ ਕੋਈ ਵੀ ਲੈਣਾ ਦੇਣਾ ਨਹੀਂ ਹੈ। ਲਾਈਵ ਤਸਵੀਰਾਂ ਜਿਹੜੀਆਂ ਇਸ ਟਾਈਮ ਤੁਸੀਂ ਦੇਖ ਰਹੇ ਹੋ, ਇਸ ਨੇ ਸਾਰਾ ਕੁਝ ਜਿਹੜਾ ਕੱਚਾ ਚਿੱਠਾ ਸਰਕਾਰੀ ਕੰਮਾਂ ਦਾ ਤੇ ਸਰਕਾਰੀ ਬਿਲਡਿੰਗਾਂ ਦਾ ਖੋਲ ਕੇ ਰੱਖ ਦਿੱਤਾ ਏ। ਬਿਲਕੁਲ ਇਹ ਕੋਈ ਆਮ ਜਾਂ ਛੋਟਾ-ਮੋਟਾ ਕੋਈ ਸਰਕਾਰੀ ਦਫ਼ਤਰ ਨਹੀਂ ਹੈ, ਇਹ ਤਹਿਸੀਲਦਾਰ ਦਾ ਦਫ਼ਤਰ ਹੈ, ਜਿੱਥੇ ਮੀਂਹ ਪੈਣ ਤੋਂ ਬਾਅਦ ਸਾਰਾ ਪਾਣੀ ਜਿਹੜਾ ਹੈਗਾ ਉਹ ਇਸ ਏਰੀਏ ਦਾ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਆ ਵੜਿਆ ਏ। ਇਕੱਲਾ ਮੀਂਹ ਦਾ ਪਾਣੀ ਨਹੀਂ, ਇਹਦੇ ਨਾਲ ਸੀਵਰੇਜ ਦਾ ਗੰਦਾ ਪਾਣੀ ਮਿਲ ਕੇ ਜਿਹੜਾ ਹੈਗਾ ਉਹ ਆ ਰਿਹਾ ਏ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ, ਤੇ ਜਿਵੇਂ ਇੱਕ ਨਦੀ ਨਹਿਰ ਚੱਲ ਰਹੀ ਹੁੰਦੀ ਹੈ, ਉਸ ਤਰੀਕੇ ਦੇ ਨਾਲ ਤੁਸੀਂ ਦੇਖੋ ਇਹ ਸਰਕਾਰੀ ਦਫ਼ਤਰ ਦੇ ਵਿੱਚ ਜਿਹੜਾ ਪਾਣੀ ਆ ਉਹ ਜਾ ਰਿਹਾ ਹੈ। ਲੋਕਾਂ ਨੇ, ਜਿਹੜੇ ਲੋਕ ਆਪਣਾ ਕੰਮ ਕਰਵਾਉਣ ਦੇ ਲਈ ਆਏ ਹੋਏ ਸੀਗੇ, ਉਹਨਾਂ ਨੇ ਲੱਤਾਂ ਤਾਂ ਚੱਕ ਲਈਆਂ ਹੈ ਔਰ ਕਈ ਵਿਚਾਰੇ ਬੈਂਚਾਂ ਦੇ ਉੱਤੇ ਖੜੇ ਹੋ ਗਏ ਹੈ ਔਰ ਕਿਵੇਂ ਵੀ ਕਰਕੇ, ਕਿਉਂਕਿ ਮੁਸ਼ਕ ਬਹੁਤ ਜ਼ਿਆਦਾ ਇਸ ਪਾਣੀ ਦਾ ਆ ਰਿਹਾ ਸੀਗਾ। ਸੋ ਬਰਸਾਤੀ ਪਾਣੀ ਜਿਹੜਾ ਹੈਗਾ ਉਹ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਆ ਵੜਿਆ। ਪਾਣੀ ਨੂੰ ਤਾਂ ਇੱਕ ਰਾਹ ਚਾਹੀਦਾ ਹੁੰਦਾ, ਉਹਨੇ ਕਿੱਧਰ ਨੂੰ ਦੂਜੇ ਪਾਸੇ ਨੂੰ ਨਿਕਲਣਾ। ਸੋ ਇਹ ਦਫ਼ਤਰ ਨੀਵਾਂ ਹੋ ਗਿਆ ਸੀਗਾ, ਸਮਾਂ ਰਹਿੰਦੇ ਕਿਸੇ ਨੇ ਇਹਦੇ ਤੇ ਧਿਆਨ ਨਹੀਂ ਦਿੱਤਾ ਕਿ ਇਹ ਬਿਲਡਿੰਗ ਨੂੰ ਉੱਚਾ ਕੀਤਾ ਜਾਵੇ, ਭਰਤ ਦੇ ਵਿੱਚ ਪਾਈ ਜਾਵੇ, ਤੇ ਹੁਣ ਅੱਜ ਇਹਦਾ ਸਿੱਟਾ ਇਹ ਨਿਕਲਿਆ ਕਿ ਜਿਹੜੇ ਲੋਕ ਇੱਥੇ ਹੁਣ ਆਪਦਾ ਕੰਮ ਕਰਾਉਣ ਦੇ ਲਈ ਆਏ ਹੋਏ ਸੀਗੇ, ਉਹ ਵਿਚਾਰਿਆਂ ਨੇ ਆਪਣੇ ਹੁਣ ਇਸ ਟਾਈਮ ਉਹ ਆਪਣੇ ਆਪ ਨੂੰ ਸੰਭਾਲਣ ਜਾਂ ਆਪਣੇ ਸਰਕਾਰੀ ਜਿਹੜੇ ਡਾਕੂਮੈਂਟ ਹੈਗੇ ਆ, ਕਾਗਜ਼ ਪੱਤਰ, ਉਹਨਾਂ ਨੂੰ ਸੰਭਾਲਣ। ਇਹ ਬਿਲਕੁਲ ਮੂੰਹ ਬੋਲਦੀਆਂ ਤਸਵੀਰਾਂ ਹੈ ਜਿਨੇ ਬਿਲਕੁਲ ਸਰਕਾਰੀ ਕੰਮ ਦਾ ਕੱਚਾ ਚਿੱਠਾ ਖੋਲ ਕੇ ਰੱਖ ਦਿੱਤਾ ਹੈ। ਇਹ ਜਿਹੜੀਆਂ ਤਸਵੀਰਾਂ ਉਹਨਾਂ ਦੇ ਤਹਿਸੀਲਦਾਰ ਦਫ਼ਤਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਪਾਣੀ ਪਾਣੀ ਜਿਹੜਾ ਨਜ਼ਰ ਆ ਰਿਹਾ ਔਰ ਪੂਰੀ ਸਪੀਡ ਦੇ ਵਿੱਚ ਪਾਣੀ ਜਿਹੜਾ ਸਰਕਾਰੀ ਦਫ਼ਤਰ ਦੇ ਵਿੱਚੋਂ, ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਪਾਣੀ ਜਾ ਰਿਹਾ ਏ। ਸੀਵਰੇਜ ਦਾ ਪਾਣੀ ਮਿਲ ਮਿਲ ਕੇ ਦੇ ਨਾਲ ਆ ਰਿਹਾ ਏ। ਬਦਬੂ, ਮੁਸ਼ਕ ਚਾਰੇ ਪਾਸੇ ਜਿਹੜਾ ਫੈਲ ਚੁੱਕਿਆ ਹੈ। ਲੋਕਾਂ ਨੇ ਵੀਡੀਓ ਬਣਾਈ ਹੈ ਕਿ ਆਹ ਦੇਖੋ, ਜਿਹੜਾ ਬੰਦਾ ਇਹ ਵੀਡੀਓ ਬਣਾ ਰਿਹਾ ਉਹਨੇ ਵਿੱਚ ਜ਼ਿਕਰ ਵੀ ਕੀਤਾ ਹੈ ਕਿ ਇਹ ਤਹਿਸੀਲਦਾਰ ਦਾ ਜਿਹੜਾ ਦਫ਼ਤਰ ਹੈ, ਇਸ ਦੇ ਵਿੱਚ ਇੱਕ ਪਾਰਕਿੰਗ ਤਾਂ ਬੜੀ ਸੋਹਣੀ ਬਣਾਈ ਹੋਈ ਹੈ, ਪਰ ਲੋਕਾਂ ਦੇ ਬੈਠਣ ਦੇ ਲਈ ਇੱਥੇ ਕਿੰਨੀ ਕੁ ਸੋਹਣੀ ਇਹ ਜਗ੍ਹਾ ਹੈ, ਇਹ ਤੁਸੀਂ ਖੁਦ ਵੇਖ ਲਓ। ਜਿਹੜਾ ਪਾਸਾ ਨੀਵਾਂ ਹੁੰਦਾ, ਹੁਣ ਪਾਣੀ ਤਾਂ ਉਧਰ ਨੂੰ ਹੀ ਜਾਊਗਾ। ਸੋ ਇਹ ਦਫ਼ਤਰ ਨੀਵਾਂ ਸੀਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਉਹ ਪਾਣੀ ਨੇ ਰਾਹ ਬਣਾਇਆ ਨਿਕਲਣ ਦਾ ਆਪਣਾ, ਤੇ ਨਾਲ ਦੀ ਨਾਲ ਸੀਵਰੇਜ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਆ ਵੜਿਆ ਏ। ਲੋਕ ਜਿਹੜੇ ਆਏ ਹੋਏ ਸੀ ਕੰਮ ਕਰਾਉਣ ਦੇ ਲਈ, ਉਹਨਾਂ ਨੇ ਲੱਤਾਂ ਚੱਕ ਚੱਕ ਕੇ ਬੈਂਚਾਂ ਦੇ ਉੱਤੇ ਰੱਖੀਆਂ ਤੇ ਤੁਸੀਂ ਥੱਲੇ ਦੇਖੋ ਗੰਦਾ ਪਾਣੀ ਥੱਲਿਓਂ ਦੀ ਜਿਹੜਾ ਜਾ ਰਿਹਾ, ਚਾਰੇ ਪਾਸੇ ਮੁਸ਼ਕ ਹੀ ਮੁਸ਼ਕ ਜਿਹੜੀ ਇੱਥੇ ਫੈਲੀ ਹੋਈ ਹੈ। ਲੋਕ ਹੁਣ ਆਪ ਬਚਣ, ਆਪਣੇ ਕਾਗਜ਼ ਪੱਤਰ ਜਿਹੜੇ ਸਰਕਾਰੀ ਹੈ ਉਹ ਬਚਾਉਣ, ਇਹ ਗੱਲ ਬਿਲਕੁਲ ਸਮਝ ਤੋਂ ਬਾਹਰ ਹੈ। ਜਿੰਨੇ ਵੀ ਇੱਥੇ ਹੁਣ ਕੰਮ ਹੋ ਰਿਹਾ ਸੀ ਸਰਕਾਰੀ, ਸਾਰਾ ਠੱਪ ਹੋ ਚੁੱਕਿਆ ਏ, ਤਹਿਸ ਨਹਿਸ ਹੋ ਚੁੱਕਿਆ ਹੈ, ਕਿਉਂਕਿ ਤੁਸੀਂ ਦੇਖੋ ਥੱਲੇ 2-2 ਫੁੱਟ ਪਾਣੀ ਜਿਹੜਾ ਹੈਗਾ ਉਹ ਜਾ ਰਿਹਾ ਹੈ ਤੇ ਜਿੰਨੇ ਹੁਣ ਥੱਲੇ ਕੋਈ ਕਾਗਜ਼ ਪੱਤਰ ਜਿਹੜੇ ਲੋਕਾਂ ਦਾ ਪਿਆ ਹੋਊਗਾ ਕੀਮਤੀ, ਜਿਹੜਾ ਨਾਲ ਲੈ ਕੇ ਆਏ ਹੋਣਗੇ, ਉਹ ਪਾਣੀ ਦੇ ਵਿੱਚ ਰੁੜ ਗਿਆ ਹੋਊਗਾ। ਸੋ ਦੁਬਾਰੇ ਹੁਣ ਡਾਕੂਮੈਂਟ ਕਦੋਂ ਮਿਲਣਗੇ? ਖੱਜਲ ਖਵਾਰੀ ਤਾਂ ਕਿਉਂਕਿ ਇੱਥੇ ਆਮ ਲੋਕਾਂ ਦੀ ਹੋਣੀ ਹੈ ਨਾ, ਉਹਨਾਂ ਨੂੰ ਤਾਂ ਸਿਰਫ ਕਹਿ ਦਿੱਤਾ ਜਾਊਗਾ ਕਿ ਦੇਖੋ ਆਹ ਜਿਹੜਾ ਡਾਕੂਮੈਂਟ ਹੈ ਇਹ ਜੀ ਦੁਬਾਰੇ ਲੈ ਕੇ ਆਓ। ਉਸ ਤੋਂ ਬਾਅਦ ਲੋਕਾਂ ਦੇ ਹੁਣ ਕਿੰਨੇ ਗੇੜੇ ਲੱਗਣਗੇ ਉਹ ਲੋਕ ਹੀ ਜਾਣਦੇ ਆ। ਪਰ ਤੁਸੀਂ ਦੇਖੋ ਸਾਡੇ ਦੇਸ਼ ਦੇ ਵਿੱਚ ਸਰਕਾਰੀ ਕੰਮਾਂ ਦਾ ਜਿਹੜਾ ਹੈਗਾ ਉਹ ਕੀ ਹਾਲ ਹੈ, ਸਰਕਾਰੀ ਬਿਲਡਿੰਗਾਂ ਦਾ ਕੀ ਹਾਲ ਹੈ। ਮੂੰਹ ਬੋਲਦੀਆਂ ਤਸਵੀਰਾਂ ਉਹਨਾਂ ਦੇ ਤਹਿਸੀਲਦਾਰ ਦਫ਼ਤਰ ਦੀਆਂ ਹੀ।